ਅੱਜ ਹੁਸ਼ਿਆਰਪੁਰ ਦੇ ਹਲਕਾ ਸ਼ਾਮਚੁਰਾਸੀ ਤੋਂ ਵਿਧਾਇਕ ਅਤੇ ਕੈਬਨਿਟ ਮੰਤਰੀ dr ravjot ਨੂੰ ਉਸ ਵਕਤ ਵੱਡਾ ਝਟਕਾ ਲੱਗਿਆ ਜਦੋਂ aam aadmi party ਦੇ ਪੰਜ ਕੌਂਸਲਰ aam aadmi party ਨੂੰ ਅਲਵਿਦਾ ਆਖ ਕੇ ਸਾਬਕਾ ਵਿਧਾਇਕ ਪਵਨ ਕੁਮਾਰ ਆਦੀਆ ਦੀ ਅਗਵਾਈ 'ਚ congress ਪਾਰਟੀ 'ਚ ਸ਼ਾਮਲ ਹੋ ਗਏ। ਇਹ congress ਵਿੱਚ ਸ਼ਾਮਲ ਹੋਣ ਤੇ pawan adia ਨੇ ਕੌਂਸਲਰਾਂ ਦਾ ਸਰੋਪਾ ਪਵਾ ਕੇ ਸਵਾਗਤ ਕੀਤਾ ਤੇ ਵਿਸ਼ਵਾਸ ਦਿਵਾਇਆ ਕਿ ਪਾਰਟੀ 'ਚ ਉਹਨਾਂ ਨੂੰ ਹਰ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ। ਮੀਡੀਆ ਦੇ ਰੂਬਰੂ ਹੁੰਦਿਆਂ pawan adia ਨੇ ਕਿਹਾ ਕਿ aam aadmi party ਦੀ ਸਰਕਾਰ ਆਉਣ ਤੇ ਇਹਨਾਂ ਕੌਂਸਲਰਾਂ ਨੂੰ ਆਪਣੇ ਵਾਰਡਾਂ ਦੀ ਤਰੱਕੀ ਲਈ ਬਹੁਤ ਉਮੀਦਾਂ ਸਨ, ਪਰੰਤੂ ਬੜੇ ਦੁੱਖ ਦੀ ਗੱਲ ਹੈ ਕਿ aam aadmi party 'ਚ ਕਿਸੇ ਵੀ ਵਿਅਕਤੀ ਦੀ ਕੋਈ ਪੁੱਛ ਪੜਤਾਲ ਨਹੀਂ ਹੈ ਤੇ ਨਾ ਹੀ ਕਿਸੇ ਐਮਸੀ ਦਾ ਹੀ ਕੋਈ ਕੰਮ ਹੋ ਰਿਹਾ ਹੈ। ਉਹਨਾਂ ਕਿਹਾ ਕਿ ਚੋਣਾਂ ਤੋਂ ਪਹਿਲਾਂ ਮੌਜੂਦਾ ਮੰਤਰੀ dr ravjot ਟੁੱਟੀਆਂ ਸੜਕਾਂ ਨੂੰ ਲੈ ਕੇ ਨਿਤ ਦਿਨ ਰੋਸ ਵਿਖਾਵੇ ਕਰਦੇ ਸਨ, ਪਰੰਤੂ ਹੁਣ ਇੰਜ ਜਾਪਦਾ ਹੈ ਕਿ ਆਪਣੀ ਸਰਕਾਰ ਆਉਣ ਤੇ ਉਹਨਾਂ ਦੀਆਂ ਅੱਖਾਂ ਕੰਮ ਕਰਨੀਆਂ ਬੰਦ ਕਰ ਗਈਆਂ ਹੋਣ। ਉਹਨਾਂ ਕਿਹਾ ਕਿ ਹਲਕਾ ਸ਼ਾਮਚੁਰਾਸੀ 'ਚ ਵਿਕਾਸ ਹੋਣਾ ਤਾਂ ਦੂਰ ਦੀ ਗੱਲ, ਬਲਕਿ ਲੋਕਾਂ ਦੇ ਛੋਟੇ-ਛੋਟੇ ਕੰਮ ਵੀ ਨਹੀਂ ਹੋ ਰਹੇ ਨੇ ਤੇ ਲੋਕ aam aadmi party ਨੂੰ ਵੋਟਾਂ ਪਾ ਕੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। HoshiarpurNews ਦੇ ਨਾਲ chetan kashyap ਦੀ ਰਿਪੋਰਟ।
ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਜੀ ਵੀ ਲੋਕਾਂ ਦੇ ਅੰਦਰ ਜਿਹੜਾ ਇੱਕ ਚਾਅ ਸੀ, ਲੋਕਾਂ ਦਾ ਇੱਕ ਭਰਮ ਭੁਲੇਖਾ ਸੀ ਕਿ ਸਾਡੇ ਕੰਮ ਹੋਣਗੇ, ਲੋਕ ਜਿਹੜਾ ਬਦਲਾਅ ਕਹਿੰਦੇ ਸੀ ਆਉਣਾ ਆ, ਉਹ ਬਦਲਾਅ ਨੇ ਇੱਕ ਬਦਲਾਖੋਰ ਨੀਤੀ ਆਈ ਆ। ਹੁਣ ਲੋਕਾਂ ਨੂੰ ਉਹਦੀ ਸਮਝ ਆਉਣ ਲੱਗ ਪਈ ਆ। ਅੱਜ ਦੋ ਸਾਲ ਇਲੈਕਸ਼ਨ ਦੇ ਵਿੱਚ ਪਏ ਆ। ਸਾਡੇ ਇੱਥੇ ਲੰਬੇ ਸਮੇਂ ਤੋਂ ਨੌ ਮੈਂਬਰਾਂ ਦੀ ਚੋਣ ਹੁੰਦੀ ਆ ਮਿਊਨਿਸਪੈਲਿਟੀ ਦੇ ਅੰਦਰ। ਜਿਹੜੀ ਨੌ ਮੈਂਬਰਾਂ ਦੀ ਚੋਣ ਹੁੰਦੀ ਆ ਤੇ ਉਹਦੇ ਵਿੱਚੋਂ ਪੰਜ ਜਿਹੜੇ ਆ ਸਾਡੇ ਨਾਲ ਐਮ ਸੀ ਜਿਹੜੇ aam aadmi party ਨੂੰ ਛੱਡ ਕੇ ਸ਼ਾਮਲ ਹੋਏ ਆ। ਤਾਂ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੀ ਇਹਨਾਂ ਨਾਲ ਜਿਸ ਵੇਲੇ ਗੱਲ ਹੋਈ ਆ ਤੇ ਇਹ ਮਹਿਸੂਸ ਕਰਦੇ ਆ ਵੀ ਸਾਡਾ ਨਾਂ ਤਾਂ ਉੱਥੇ ਕੰਮ ਹੋ ਰਿਹਾ ਆ, ਕਮੇਟੀ ਦੇ ਅੰਦਰ ਪੂਰੀ ਤਰ੍ਹਾਂ ਚੋਰਾ ਰੌਲੀ ਆ, ਆਪਣੀ ਮਨਮਾਨੀ ਕਰ ਰਹੇ ਆ। ਔਰ ਉਸ ਮਨਮਾਨੀ ਦੇ ਵਿੱਚ ਇਹਨਾਂ ਨੇ ਸੀ ਐਮ ਨੂੰ ਵੀ ਗੁਹਾਰ ਲਾਈ ਆ ਵੀ ਇਸ ਕਮੇਟੀਆਂ ਦੀ ਜਿਹੜੀ ਆ ਆਪਣੇ ਪੱਧਰ 'ਤੇ ਚੈਕਿੰਗ ਕਰਾਈ ਜਾਵੇ, ਕਿਉਂਕਿ ਇਹਨਾਂ ਨੇ ਇੱਕ ਇਮਾਨਦਾਰੀ ਦਾ ਢੰਡੋਰਾ ਪਿੱਟਿਆ ਸੀ, ਇਮਾਨਦਾਰੀ ਦੀ ਗੱਲ ਕੀਤੀ ਸੀਗੀ। ਲੋਕਾਂ ਦੇ ਫੰਡ ਨੂੰ ਚੂਨਾ ਲੱਗ ਰਿਹਾ ਆ, ਇੱਕ ਫਰਜ਼ੀ ਜਿਹੜੇ ਆ ਬਿੱਲ ਤਿਆਰ ਹੋ ਰਹੇ ਆ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜਾ ਜਿਸ ਕਮੇਟੀ ਦੇ ਵਿੱਚ ਇਹ ਸਮਝਦੇ ਆ ਤੁਸੀਂ ਵੀ ਅੱਧ ਨਾਲੋਂ ਜ਼ਿਆਦਾ ਜਿਹੜੀ ਕਮੇਟੀ ਆ ਉਹ ਇਸ ਵੇਲੇ ਸਾਡੇ ਨਾਲ ਖੜ੍ਹੀ ਆ। ਜੇ ਅੱਜ ਇਹਦੀ ਫਲੋਰ ਟੈਸਟਿੰਗ ਹੋ ਜਾਏ, ਜਿਹੜਾ ਇਹਦਾ ਬਹੁਮਤ ਸਿੱਧ ਕਰਨਾ ਪੈ ਜਾਏ, ਜੇ ਇਮਾਨਦਾਰੀ ਦੇ ਨਾਲ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਜਾਂ ਬਲ ਉਹ ਨਾ ਪ੍ਰਯੋਗ ਕਰਨ, ਤਾਂ ਮੇਰਾ ਖਿਆਲ ਆ ਉਹਨਾਂ ਦਾ ਤਾਂ ਉੱਦਾਂ ਹੀ ਉਹਨਾਂ ਨੂੰ ਰਿਜ਼ਾਈਨ ਕਰ ਜਾਣਾ ਚਾਹੀਦਾ ਆ।
ਕਦਮ ਚੁੱਕਿਆ ਜਾਵੇਗਾ ਜੀ ਫਲੋਰ ਟੈਸਟ ਨੂੰ ਲੈ ਕੇ?
ਹਾਂ, ਜ਼ਰੂਰ ਕਦਮ ਚੁੱਕਾਂਗੇ ਜੀ, ਅਸੀਂ ਕਿਉਂ ਨਹੀਂ ਚੱਕਾਂਗੇ। ਜਿਹੜੇ ਪੰਜ ਬੰਦੇ ਐਮ ਸੀ ਸਾਡੇ ਨਾਲ ਆਏ ਆ, ਔਰ ਇਹ ਜ਼ਰੂਰ ਕਦਮ ਅਸੀਂ ਇਹਨਾਂ ਦਾ ਚੱਕਾਂਗੇ, ਇਹਨਾਂ ਦੀ ਆਵਾਜ਼ ਨੂੰ ਬੁਲੰਦ ਕਰਾਂਗੇ। ਔਰ congress ਹਮੇਸ਼ਾ ਲੋਕਾਂ ਵਾਸਤੇ ਲੜਦੀ ਰਹੀ ਆ, ਖੜ੍ਹਦੀ ਰਹੀ ਆ, ਆਪਣੇ ਇਨਸਾਫ ਵਾਸਤੇ ਲੜਦੀ ਖੜ੍ਹਦੀ ਰਹੀ ਆ। ਅਸੀਂ ਇਹ ਸਰਕਾਰ ਤੱਕ ਪੂਰੀ ਗੱਲ ਪਹੁੰਚਾਈ ਆ ਵੀ ਇਹਦੀ ਇਨਕੁਆਇਰੀ ਕੀਤੀ ਜਾਵੇ ਔਰ ਜਿਹੜੀ ਫਲੋਰ ਟੈਸਟਿੰਗ ਆ ਉਹਦੀ ਕੀਤੀ ਜਾਵੇ, ਤਾਂ ਕਿ ਉਹਦੇ ਕੋਲ ਤਾਂ ਬਹੁਮਤ ਹੀ ਹੈ ਨਹੀਂ, ਉਹਨੂੰ ਤਾਂ ਨੈਤਿਕਤਾ ਦੇ ਆਧਾਰ 'ਤੇ ਰਿਜ਼ਾਈਨ ਕਰ ਜਾਣਾ ਚਾਹੀਦਾ ਆ, ਕਿਉਂਕਿ ਉਹ ਜਿਹੜੇ ਪਹਿਲਾਂ ਐਮ ਸੀ ਹੈਗੇ ਆ ਪ੍ਰਧਾਨ ਜੀ, ਛੜੱਪਾਬਾਜੀ ਦੇ ਨਾਲ ਪ੍ਰਧਾਨ ਬਣੇ ਸੀ। ਇਹ ਜਿਹੜੇ ਪ੍ਰਧਾਨ ਬਣੇ ਆ, ਉਹ ਛੜੱਪਾਬਾਜੀ ਦੇ ਨਾਲ ਬਣੇ ਆ। ਹੁਣ ਤਾਂ ਉਹਨਾਂ ਨੂੰ ਇਹ ਪਤਾ ਲੱਗ ਜਾਣਾ ਚਾਹੀਦਾ, ਤੁਹਾਡੇ ਸਾਹਮਣੇ ਮੀਡੀਆ ਦੇ ਅੱਗੇ ਇੱਕ ਪੰਜ ਜਿਹੜੇ ਆ ਐਮ ਸੀ ਖੜ੍ਹੇ ਆ, ਉਹ ਇਸ ਗੱਲ ਨੂੰ ਮੰਨ ਕੇ ਚੱਲਣ ਵੀ ਉਹ ਜੀ ਆਪਣੀ ਗੱਲ ਵੀ ਦੱਸਦੇ ਆ ਤੇ ਚਾਰ ਐਮ ਸੀ ਉਹਨਾਂ ਦੇ ਕੋਲ ਆ, ਔਰ ਚਾਰ ਵੀ ਜਿਹੜੇ ਆ ਉਹ ਸਿਰਫ ਇੱਕ ਦਿਖਾਵਾ ਆ। ਉਹਨਾਂ ਦੇ ਵਿੱਚੋਂ ਵੀ ਤਿੰਨ ਅੱਜ ਦੀ ਡੇਟ 'ਚ ਵੀ ਸਾਡੇ ਨਾਲ ਅਗਰ VOTING ਹੁੰਦੀ ਆ ਤੇ ਉਹ ਤਿੰਨ ਸਾਡੇ ਨਾਲ ਆਉਣਗੇ। ਸਿਰਫ ਉੱਥੇ ਜਿਹੜਾ ਆ ਇੱਕ ਪ੍ਰਧਾਨ ਹੀ ਇਕੱਲਾ ਰਹਿ ਜਾਏਗਾ, ਜਿਹੜੇ ਤਿੰਨ ਐਮ ਸੀ ਆ ਬਾਕੀ ਵੀ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਉਹ ਵੀ ਸਾਡੇ ਨਾਲ ਖੜ੍ਹੇ ਆ।
ਹਲਕਾ ਸ਼ਾਮਚੁਰਾਸੀ ਤੋਂ ਵਿਧਾਇਕ ਡਾਕਟਰ ਰਵਜੋਤ ਤਾਂ ਹੁਣ ਤਾਂ ਕੈਬਨਿਟ ਦੇ ਵਿੱਚ ਵੀ ਉਹਨਾਂ ਨੂੰ ਥਾਂ ਮਿਲੀ ਨੂੰ ਕਾਫੀ ਸਮਾਂ ਹੋ ਗਿਆ, ਕਿ ਲੱਗਦਾ ਹੈ ਕਿ ਜਦੋਂ ਵਿਧਾਇਕੀ ਦੌਰਾਨ ਉਹ ਕੰਮ ਨਹੀਂ ਹੋਏ ਸੀ, ਹੁਣ ਉਹ ਹੋ ਰਹੇ ਨੇ ਜਾਂ ਨਹੀਂ ਹੋ ਰਹੇ ਨੇ?
ਜੀ, ਦੇਖੋ, ਮੈਂ ਇੱਕ ਗੱਲ ਬੜੀ ਖੁਸ਼ੀ ਮਹਿਸੂਸ ਕੀਤੀ ਸੀ ਜਿਸ ਦਿਨ ਇਹਨਾਂ ਨੂੰ ਰਵਜੋਤ ਜੀ ਨੂੰ cabinet minister ਬਣਾਇਆ ਗਿਆ, ਬੜੀ ਖੁਸ਼ੀ ਮਹਿਸੂਸ ਕੀਤੀ ਸੀ। ਮੈਂ ਸਮਝਦਾ ਸੀ ਵੀ ਅੱਗੇ ਇਹ ਕਹਿੰਦੇ ਜੀ ਵੀ ਮੇਰੇ ਕੋਲ ਤਾਂ ਤਾਕਤ ਨਹੀਂ ਆ, ਮੈਂ ਕੁਛ ਕਰ ਨਹੀਂ ਸਕਦਾ। ਉੱਥੇ ਤਾਂ ਹੈ ਹੀ ਵਨ ਮੈਨ ਸ਼ੋਅ ਆ, ਇਹਨਾਂ ਦੀ ਤਾਂ ਕੋਈ ਪੁੱਛ ਪਹਿਚਾਣ ਹੀ ਹੈ ਨਹੀਂ। ਮੈਂ ਜਿੱਥੇ ਕੋਈ ਛੱਡ ਗਿਆ ਸੀ ਕੰਮ, ਉੱਥੇ ਰਹਿ ਗਿਆ। ਇੱਕ ਵੀ ਗੱਲ ਦੱਸਣ ਕਿ ਇੱਕ ਤਰੱਕੀ ਦੱਸਣ ਇਹ ਬਈ ਕਿਤੇ ਕੋਈ ਇਹਨਾਂ ਨੇ ਇੱਕ ਇੱਟ ਲਾਈ ਹੋਵੇ ਜਾਂ ਤਿੰਨਾਂ ਸਾਲਾਂ ਦੇ ਵਿੱਚ ਕਿਸੇ ਨੂੰ ਕੋਈ ਪੈਸਾ ਦਿੱਤਾ ਹੋਵੇ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਸ ਵੇਲੇ ਸੜਕਾਂ ਦੇ ਉੱਤੇ ਛੋਟੇ ਛੋਟੇ ਟੋਏ ਪੈ ਜਾਂਦੇ ਸੀ ਤੇ ਇਹ ਰਵਜੋਤ ਜੀ ਸਾਡੇ ਭਾਈ ਸਾਹਿਬ ਇੱਕ ਕਾਗਜ਼ ਦੀਆਂ ਕਸ਼ਤੀਆਂ ਲਿਆ ਕੇ ਤੇ ਉੱਥੇ ਇੱਕ ਖਿਡੌਣੇ ਜਿਹਾ ਲਿਆ ਕੇ ਛੱਡ ਦਿੰਦੇ ਸੀ। ਹੁਣ ਮੇਰਾ ਖਿਆਲ ਆ ਵੀ ਅੱਖਾਂ ਨੂੰ ਦਿਸਦਾ ਹੀ ਕੁਛ ਨਹੀਂ ਆ। ਮੇਰਾ ਖਿਆਲ ਆ ਵੀ ਏਡੇ ਏਡੇ ਖੱਡੇ ਆ ਜਿਹੜੇ ਕਿ ਜਿਹਦੇ ਵਿੱਚ ਕਈ ਹਾਦਸੇ ਹੋ ਗਏ। ਇਹ ਕਦੀ ਝਾਤੀ ਮਾਰਨ, ਕੰਢੀ ਵਾਲਿਆਂ ਨੇ ਇਹਨਾਂ ਨੂੰ ਬਹੁਤ ਵੱਡੇ ਵੋਟਾਂ ਨਾਲ ਜਿਤਾਇਆ ਸੀ। ਔਰ ਉਸ ਵੇਲੇ ਮੈਂ ਇਹ ਗੱਲ ਕਹੀ ਸੀ, ਬੜੇ ਸ਼ਰਮ ਦੀ ਗੱਲ ਆ, ਜਿਸ ਦਿਨ ਦੇਸ਼ ਦੇ ਅੰਦਰ ਲੋਕ ਆਜ਼ਾਦੀ ਮਨਾ ਰਹੇ ਹੋਣ ਤੇ ਉਸ ਵੇਲੇ ਇੱਕ ਦੇਸ਼ ਦਾ ਜਿਹੜਾ ਸ ਪੰਜਾਬ ਸਟੇਟ, ਜਿਹਦੇ ਵਿੱਚ ਇੱਕ ਬਹੁਤ ਵੱਡੀ ਗੱਲ ਕੀਤੀ ਜਾਂਦੀ ਹੈ, ਉੱਥੇ ਦਾ ਇੱਕ vidhan sabha ਦਾ ਏਰੀਆ ਜਿੱਥੇ ਦੇ ਲੋਕਾਂ ਨੇ ਮਰਨ ਵਰਤ ਰੱਖਿਆ ਸੀ, ਔਰ ਉਸ ਮਰਨ ਵਰਤ ਦੇ ਵਿੱਚ ਉਹਨਾਂ ਦੇ ਜਿਹੜਾ ਪ੍ਰੋਗਰਾਮ ਸੀ ਉੱਥੇ ਮੈਂ ਵੀ ਗਿਆ ਸੀਗਾ। ਉਹਨਾਂ ਨੇ ਇਸ ਕਰਕੇ ਮਰਨ ਵਰਤ ਰੱਖਿਆ ਸੀ ਕਿ ਉੱਥੇ ਦੇ ਕੰਮ ਨਹੀਂ ਹੋ ਰਹੇ, ਨਾ ਉੱਥੇ ਪਾਣੀ ਆ, ਨਾ ਬੱਸਾਂ ਆ, ਨਾ ਕੋਈ ਰਾਹ ਆ ਉੱਥੇ, ਨਾ ਕੋਈ ਗੱਲ ਨਾ ਕੋਈ ਬਾਤ ਆ। ਇੱਥੇ ਤੱਕ ਇਹਨਾਂ ਨੇ ਤਾਂ ਜਿਹੜੇ ਸਾਡੇ ਬਣਾਏ ਹੋਏ ਆ, ਜਿਹੜੇ ਕਿ ਜਿਵੇਂ ਅਸੀਂ ਬੱਸ ਸਟੈਂਡ ਬਣਾ ਕੇ ਗਏ ਸੀ, ਫੀਤੇ ਕੱਟੇ ਆ, ਫੀਤੇ ਕੱਟਣ ਤੋਂ ਬਾਅਦ ਤਾਂ ਉਹਨਾਂ ਦੀ ਸਾਰ ਹੀ ਨਹੀਂ ਲਈ ਹੈਗੀ। ਇੱਕ ਪ੍ਰੋਜੈਕਟ ਦੱਸਣ ਜਿਹੜਾ ਇਹ ਲੈ ਕੇ ਆਏ।